ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਅੱਜ ਦੀ ਜੋ ਇਹ ਖਬਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਉਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਕਿਵੇਂ ਕਿਸੇ ਦੀ ਗਲਤੀ ਕਰਕੇ ਇੱਕ ਮਾਸੂਮ ਬੱਚੀ ਦੀ ਜ਼ਿੰਦਗੀ ਨਰਕ ਬਣ ਚੁੱਕੀ ਹੈ, ਕਿਵੇਂ ਡਾਕਟਰਾਂ ਦੀ ਗਲਤੀ ਦੇ ਕਰਕੇ ਉਸ ਦਾ ਖਮਿਆਜਾ ਇਹ ਬੱਚੀ ਭੁਗਤ ਰਹੀ ਹੈ, ਜਿੱਥੇ ਕਿ ਹਰ ਰੋਜ਼ ਅਜਿਹੀਆਂ ਦਰਦਨਾਕ ਸਿਚੁਏਸ਼ਨਾਂ, ਅਜਿਹੇ ਹਾਲਾਤ ਦੇਖ ਕੇ ਵੀ ਕਦੇ ਵੀਰ ਗੁਰਪ੍ਰੀਤ ਸਿੰਘ, ਜੋ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਤੋਂ ਨੇ, ਉਹ ਕਦੇ ਨਹੀਂ ਘਬਰਾਏ। ਉਹ ਵੀ ਇਸ ਬੱਚੀ ਦੇ ਹਾਲਤ ਦੇਖ ਕੇ ਘਬਰਾ ਗਏ, ਜਿਨ੍ਹਾਂ ਨੇ ਕਿ ਆਪ ਇਸ ਗੱਲ ਦਾ ਜ਼ਿਕਰ ਕੀਤਾ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਦਿਖਾਉਂਦੇ ਹਾਂ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਸ ਤਰ੍ਹਾਂ ਦੀ ਘਟਨਾ ਕਿਸੇ ਹੋਰ ਦੇ ਨਾਲ ਬਿਲਕੁਲ ਵੀ ਨਾ ਹੋਵੇ, ਕਿਉਂਕਿ ਇਸ ਤੋਂ ਬਹੁਤ ਵੱਡੀ ਸਿੱਖਿਆ ਲੈਣ ਦੀ ਲੋੜ ਹੈ। ਤੇ ਉੱਥੇ ਕੀ ਤੁਹਾਨੂੰ ਵੀ ਲੱਗਦਾ ਕਿ ਇਸ ਬੱਚੀ ਨੇ ਜੋ ਕੁਝ ਵੀ ਸਹਿਆ, ਜੋ ਕੁਝ ਵੀ ਬਰਦਾਸ਼ਤ ਕੀਤਾ ਹੈ, ਉਸ ਦੇ ਲਈ ਜੋ ਕੋਈ ਵੀ ਜ਼ਿੰਮੇਵਾਰ ਹੈ ਉਸ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਫਿਰ ਹੋਰ ਕੀ ਤੁਸੀਂ ਸੋਚਦੇ ਹੋ ਇਸ ਮਾਮਲੇ 'ਤੇ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਇਸ ਤਰ੍ਹਾਂ ਦੀ ਖਾਸ ਵੀਡੀਓ ਤੇ ਹੋਰ ਤਾਜ਼ਾ ਅਪਡੇਟਸ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ ਤੇ ਤੁਸੀਂ ਹਰ ਇੱਕ ਅਪਡੇਟ ਨਾਲ ਅਪ ਟੂ ਡੇਟ ਰਹੋ। ਆਓ ਦੇਖੋ ਇਸ ਮਾਮਲੇ ਤੇ ਵੀਰ ਗੁਰਪ੍ਰੀਤ ਸਿੰਘ ਨੇ ਕੀ ਦੱਸਿਆ ਤੇ ਆਖਿਰ ਇਸ ਬੱਚੀ ਦੇ ਨਾਲ ਅਜਿਹਾ ਕੀ ਹੋਇਆ ਸੀ ਜਿਸ ਦੇ ਕਰਕੇ ਕਿ ਇਹ ਬਿਸਤਰ ਤੇ ਪਈ ਆ, ਪਰ ਉੱਥੇ ਹੀ ਵੀਰ ਗੁਰਪ੍ਰੀਤ ਸਿੰਘ ਵੱਲੋਂ ਇਸ ਬੱਚੀ ਦੀ ਸਹਾਇਤਾ ਲਈ ਉਹ ਅੱਗੇ ਆਏ ਤੇ ਇਸ ਦਾ ਇਲਾਜ ਵੀ ਕਰਵਾਇਆ ਜਾ ਰਿਹਾ, ਕਿਉਂਕਿ ਉਹਨਾਂ 'ਤੇ ਜੋ ਪਰਮਾਤਮਾ ਦੀ ਕਿਰਪਾ, ਉੱਥੇ ਬਹੁਤ ਸਾਰੇ ਅਜਿਹੇ ਮਰੀਜ਼ ਅੱਗੇ ਵੀ ਠੀਕ ਹੋ ਕੇ ਗਏ ਨੇ ਜਿਨ੍ਹਾਂ ਨੂੰ ਕਿ ਜਵਾਬ ਤੱਕ ਮਿਲ ਚੁੱਕਿਆ ਹੁੰਦਾ। ਸੋ ਕਮੈਂਟਾਂ ਦੇ ਵਿੱਚ ਤੇ ਇਸ ਬੱਚੀ ਦੇ ਲਈ ਵੀ ਅਰਦਾਸ ਕਰਨਾ ਕਿ ਇਹ ਵੀ ਜਲਦੀ ਸਿਹਤਯਾਬ ਹੋ ਸਕੇ। ਆਓ ਦੇਖੋ ਇਹ ਮੌਕੇ ਦੀ ਖਾਸ ਵੀਡੀਓ।
ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ?
ਬਬਲੀ। ਬਬਲੀ।
ਬਬਲੀ। ਤੇ ਦੂਸਰੀ ਬੇਟੀ ਦਾ ਕੀ ਨਾਮ?
ਅਰੀਬਾ।
ਉਰੇ ਆ ਬੇਟਾ, ਇੱਥੇ ਆ। ਇਹ ਵੀ ਤੁਰ ਨਹੀਂ ਸਕਦੀ, ਇਹਨੂੰ ਕੀ ਹੋ ਗਿਆ?
ਇਹਨੂੰ ਵੀ ਲੋਕਡਾਊਨ ਦੇ ਵਿੱਚ ਹੋ ਗਿਆ ਸੀਗਾ।
ਬੇਟਾ ਲੋਕਡਾਊਨ 'ਚ ਹੀ। ਕੁਰਸੀ ਦਿਓ ਇਹਨੂੰ। ਇਹਦਾ ਕੀ ਨਾਮ?
ਅਰੀਬਾ।
ਅਰੀਬਾ। ਇਹਦਾ ਨਾਂ ਅਰੀਬਾ, ਇਹਦਾ ਨਾਂ ਅਲੀਮਾ।
ਹਲੀਮਾ।
ਤੁਹਾਡਾ ਕੀ ਨਾਂ ਜੀ?
ਮੁਖਤਿਆਰ ਅਲੀ।
ਮੁਖਤਿਆਰ ਅਲੀ। ਤੁਹਾਡੀਆਂ ਬੇਟੀਆਂ ਘਰ ਦੇ ਵਿੱਚ ਤੁਸੀਂ ਚਾਰੋਂ ਜਾਣੇ ਹੈ?
ਹਲੀਮਾ ਪੜ੍ਹਦੀ ਸੀਗੀ? ਕਿਹੜੀ ਕਲਾਸ 'ਚ?
ਸੱਤਵੀਂ ਚ।
ਸੱਤਵੀਂ 'ਚ ਪੜ੍ਹਦੀ ਸੀ। ਇਹ ਵਾਲੇ ਕੁੜੀ ਹਰੀਮਾ?
ਇਹ ਛੇਵੀਂ ਚ ਪੜ੍ਹਦੀ।
ਇਹ ਛੇਵੀਂ 'ਚ ਪੜ੍ਹਦੀ ਸੀ। ਇਹਦੀ ਵੀ ਪੜ੍ਹਾਈ ਛੁੱਟ ਗਈ?
ਇਹਦੀ ਪੜ੍ਹਾਈ ਛੁੱਟ ਗਈ ਦੋਨਾਂ ਹੀ ਕੁੜੀਆਂ ਦੀ।
ਇਹ ਮੰਜੇ ਤੇ ਕਦੋਂ ਪਈ ਹੈ?
ਇਹ ਇਹਦਾ ਸੱਤ ਮਹੀਨੇ ਹੋ ਗਏ, ਅੱਠ ਮਹੀਨੇ ਲਾ ਲਓ। ਮੋਟਰਸਾਈਕਲ ਤੇ ਡਿੱਗੀ ਸੀਗੀ ਇਹ। ਉੱਥੇ ਫਿਰ ਕੀ ਬੋਲਦੇ ਨੇ, ਇੱਥੇ ਹਸਪਤਾਲ ਲੈ ਗਏ। ਜਿਸ ਦਿਨ ਇਹਦੀ ਗਿਰੀ ਹੈ, ਹਸਪਤਾਲ ਲੈ ਗਏ, ਉਹਨਾਂ ਨੇ ਇਹਨਾਂ ਨੂੰ ਪਟਿਆਲੇ ਦਾ ਰੈਫਰ ਕਰਤਾ। ਪਟਿਆਲੇ 'ਚ ਉੱਥੇ ਮੇਰੇ ਸਹਾਰਨਪੁਰ ਪੇਕੇ ਨੇ ਮੇਰੇ, ਉੱਥੇ ਬੁਲਾ ਲਿਆ ਉਹਨਾਂ ਨੇ। ਕਹਿਣ ਲੱਗੇ ਕਿ ਤੁਸੀਂ ਪਿਲਖਣੀ ਦਾਖਲ ਕਰਾ ਦਿਓ। ਉਹਨਾਂ ਨੇ ਮਹੀਨਾ ਰੱਖਿਆ ਪਿਲਖਣੀ ਵਾਲੋਂ ਨੇ, ਟੈਸਟ ਟੂਸਟ ਕਰਾ ਕੇ ਉਹਨਾਂ ਨੇ ਚੰਡੀਗੜ੍ਹ ਦਾਖਲ ਕਰਤਾ। ਚੰਡੀਗੜ੍ਹ ਵਾਲੋਂ ਨੇ ਵੀ ਜਵਾਬ ਦੇ ਦਿਆ ਕਿ ਜਿੱਥੇ ਦਾ ਰੈਫਰ ਕਰਿਆ ਉੱਥੇ ਹੀ ਲੈ ਕੇ ਜਾਓ। ਫਿਰ ਪਟਿਆਲੇ ਲੈ ਗਈ, ਗਿਆਰਾਂ ਦਿਨ ਤੱਕ ਡਾਕਟਰ ਥਾ ਨਹੀਂ। ਫਿਰ ਡਾਕਟਰ ਸਾਹਿਬ ਨੇ ਫਰੀਦਕੋਟ ਭੇਜਿਆ ਸੀਗਾ। ਡਾਕਟਰ ਨਾਲ ਗੱਲ ਕਰਕੇ ਉਹ ਕਹਿੰਦੇ ਨੇ ਕਿ ਕੋਈ ਨਾ ਆਪਰੇਸ਼ਨ। ਉਹਨਾਂ ਨੇ ਪੰਦਰਾਂ ਦਿਨ ਬਾਅਦ ਹੀ ਦਾ ਆਪਰੇਸ਼ਨ ਕਰਿਆ।
ਕਾਹਦਾ ਕੀਤਾ ਆਪਰੇਸ਼ਨ?
ਰਾੜ ਪਏ ਨੇ ਰੀੜ੍ਹ ਦੀ ਹੱਡੀ ਦਾ।
ਪਹਿਲਾਂ ਯਾਨੀ ਕਿ ਉਹਨਾਂ ਨੇ ਪੀਜੀਆਈ ਵਾਲਿਆਂ ਨੇ ਜਵਾਬ ਦਿੱਤਾ, ਫਿਰ ਰਜਿੰਦਰਾ ਇੱਥੇ ਆ ਗਈ, ਰਜਿੰਦਰਾ ਵਾਲਿਆਂ ਨੇ ਵੀ ਜਵਾਬ ਦਿੱਤਾ, ਇਹਨਾਂ ਨੂੰ ਫਰੀਦਕੋਟ ਭੇਜਤਾ।
ਹਾਂ ਹਾਂ, ਤੇ ਗਿਆਰਾਂ ਉੱਥੇ ਡਾਕਟਰ ਨਹੀਂ ਸੀਗੇ ਰਜਿੰਦਰਾ ਸੇ।
ਕਿਸੇ ਡਾਕਟਰ ਹੀ ਨਹੀਂ ਸੀਗਾ।
ਹਾਂ, ਫਿਰ ਮੈਂ ਮਲੇਰਕੋਟਲੇ ਲਿਆਈ ਆਪਣੇ ਸ਼ਹਿਰ। ਫਿਰ ਉਰੇ ਡਾਕਟਰ ਸਾਹਿਬ ਨਾਲ ਮਿਲ ਕੇ ਫਿਰ ਉਹਨਾਂ ਨੇ ਉੱਥੇ ਭੇਜਿਆ ਫਰੀਦਕੋਟ।
ਫਿਰ ਉੱਥੇ ਆਪਰੇਸ਼ਨ ਹੋ ਗਿਆ।
ਉੱਥੇ ਆਪਰੇਸ਼ਨ ਹੋਇਆ, ਇੱਕ ਪਲਾਸਟਿਕ ਸਰਜਰੀ ਹੋਈ ਹੈ ਤੇ ਜ਼ਖਮ ਹੋ ਗਿਆ ਤਾਂ ਕੁੜੀ ਦਾ।
ਇਹ ਆਪਰੇਸ਼ਨ ਹੋਣ ਤੋਂ ਬਾਅਦ ਠੀਕ ਹੋਈ ਕਿ ਨਹੀਂ?
ਇਹ ਨਾ ਠੀਕ ਨਹੀਂ ਹੋਈ ਹੈਗੀ, ਨਾ ਤੁਰੀ ਨਹੀਂ।
ਕਦੇ ਨਹੀਂ ਤੁਰੀ ਮੁੜ ਕੇ?
ਉਹਨਾਂ ਨੇ ਸਰਜਰੀ ਕਰ ਦਿੱਤੀ ਵੀ ਇੱਕ ਬਾਹਰ ਨੂੰ ਬਿਠਾ ਵੀ ਦਿੱਤਾ ਤਾਂ ਇਹਨੂੰ ਕੁੜੀ ਨੂੰ। ਇਹਦੀ ਸਰਜਰੀ ਕਰੀ ਆ ਵੀਰੇ, ਇਹਦੇ ਸਰਜਰੀ ਕਰਕੇ ਇਹ ਫਿਰ ਇਹ ਉੱਠੀ ਨਹੀਂ ਹੈਗੀ।
ਹਾਂ, ਕਿੰਨੇ ਪੈਸੇ ਲੱਗੇ? ਪੈਸੇ ਵੀ ਲੱਗੇ ਤੁਹਾਡੇ?
ਸਾਡਾ ਡੇਢ ਲੱਖ ਦੋ ਲੱਖ ਲੱਗ ਗਿਆ। ਜਿਹੜਾ ਕਾਰਡ ਚੱਲਿਆ ਇਹਦਾ ਕੁੜੀ ਦਾ, ਦੋ ਤਿੰਨ ਲੱਖ ਰੁਪਇਆ ਉਹਦੇ ਵਿੱਚ ਲੱਗ ਗਿਆ ਸਾਡਾ।
ਇਹਨੂੰ ਕੀ ਹੋ ਗਿਆ ਫਿਰ?
ਇਹਨੂੰ ਬੱਚੀ ਨੂੰ ਜੀ ਬੁਖਾਰ ਚੜਿਆ ਤਾਂ ਲੋਕਡਾਊਨ ਦੇ ਵਿੱਚ ਉੱਥੇ ਵੀ ਬਸ ਬੁਖਾਰ ਨਾਲ ਇਹਦੀ ਲੱਤਾਂ ਵਿੰਕੀਆਂ ਹੋ ਗਿਆ। ਇਹਦੇ ਤੱਖਰ ਪਿੰਡ ਦੀ ਦਵਾਈ ਚੱਲ ਰਹੀ ਸੀਗੀ ਇਹਦੀ, ਹੁਣ ਵੀ ਚੱਲਦੀ ਸੀਗੀ। ਬਸ ਥੋੜਾ ਸਾ ਚੱਲਣ ਲੱਗ ਗਈ ਕੁੜੀ, ਉਹਨੇ ਜਮਾ ਹੀ ਬੈਠ ਕੀਤੀ ਵੀ।
ਇਹਦਾ ਨਾਂ ਹਲੀਮਾ, ਅਰੀਮਾ, ਅਰੀਬਾ।
ਅਰੀਬਾ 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 ਅਰੀਬਾ
ਇਹਦਾ ਨਾਂ ਹਲੀਮਾ, ਅਰੀਬਾ ਤੇ ਹਲੀਮਾ।
ਹਲੀਮਾ। ਇਹਦਾ ਮੇਰਾ ਆਦਮੀ ਵੀ ਪਾਗਲ ਹੋ ਜਾਂਦਾ, ਬਿਮਾਰ ਹੈ ਇਹ, ਮੈਂਟਲ ਹੋ ਜਾਂਦਾ।
ਭਾਈ, ਉਹ ਡਿਪਰੈਸ਼ਨ ਚ ਆ ਗਈ ਬਹੁਤ ਟਾਈਮ ਪਹਿਲਾਂ, ਲੋਕਾਂ ਨੂੰ ਮਾਰਨ ਮੂਰਨ ਲੱਗ ਗਿਆ
ਅੱਛਾ, ਮੁਖਤਿਆਰ ਅਲੀ ਜੀ,
ਬਾਹਰ
ਮੁਖਤਿਆਰ ਅਲੀ।
ਮੁਖਤਿਆਰ ਅਲੀ ਇੱਥੇ ਆ ਕੇ।
ਇਹ ਹੁਣ ਥੋੜਾ ਸਟੇਬਲ ਹੋਏ ਨੇ।
ਥੋੜਾ ਜਿਹਾ ਹੁਣ ਠੀਕ ਹੋਇਆ ਵੀਰੇ। ਮੈਂ ਕੰਮ ਕਰਦੀ ਆ,
ਇਹ ਜਾਂ ਕੁੱਟ ਕੇ ਆਉਣੇ ਜਾਂ ਕੁੱਟ ਖਾ ਕੇ ਜਾਂ ਕੁੱਟ ਕੇ ਆਉਂਦੇ, ਕੁਝ ਨਾ ਕੁਝ ਚੱਲਦੇ ਰਹਿੰਦੇ।
ਕੰਮ ਕਰਦੀ ਆ ਮੈਂ ਵੀਰੇ, ਫਿਰ ਤਾਂ ਆਪਣੇ ਆਪ ਬੱਚੇ ਦੋ ਬੱਚੇ ਪਾਲ ਰਹੀ ਹਾਂ।
ਇਹਨਾਂ ਦੇ ਪੜੋਸੀ ਨੇ, ਇਹਨਾਂ ਦੇ ਉੱਤੇ, ਇਹਨਾਂ ਦੇ ਪੜੋਸੀ ਨੇ ਉੱਥੇ ਕੇਲਾ ਹੀ ਰੇਹੜੀ ਲਾਉਂਦੇ।
ਹੁਣ ਮੇਰੇ ਕੋਲ ਪੈਸਾ ਪੂਸਾ ਕੁਝ ਨਹੀਂ ਹੈਗਾ ਇਲਾਜ ਨੂੰ।
ਸਤਿ ਸ਼੍ਰੀ ਅਕਾਲ ਭਾਈ, ਤੁਹਾਡਾ ਕੀ ਨਾਂ?
ਸਨੀ।
ਸਨੀ। ਧੰਨਵਾਦ ਸਨੀ ਜੀ, ਤੁਸੀਂ ਘੱਟੋ ਘੱਟ ਆਵਾਜ਼ ਤਾਂ ਉਠਾਈ ਹੈ ਨਾ, ਤੇ ਨਹੀਂ ਤਾਂ ਸੱਤ ਮਹੀਨਿਆਂ ਤੋਂ ਪਈ ਸੀ ਅੰਦਰ ਕੁੜੀ ਵਿਚਾਰੀ ਹੈ ਨਾ, ਗਲੀ ਜਾਂਦੀ ਸੀ। ਤੇ ਅਮਰਜੀਤ ਵੀਰੇ, ਤੁਹਾਡਾ ਵੀ ਬਹੁਤ ਸ਼ੁਕਰੀਆ ਹੈ ਨਾ ਜਿਹੜਾ ਤੁਸੀਂ ਇਹ ਉਪਰਾਲਾ ਕਰਤਾ। ਦੇਖੋ, ਮਲੇਰਕੋਟਲੇ ਤੋਂ ਸਾਡੀ ਟੀਮ ਦੇ ਮੈਂਬਰ ਆ ਅਮਰਜੀਤ ਵੀਰੇ ਹੋਣੀ ਸਾਰੇ, ਅੱਜ ਮੁਖਤਿਆਰ ਅਲੀ ਦੀ ਬੇਟੀ ਨੂੰ ਲੈ ਕੇ ਆਏ ਨੇ, ਹਲੀਮਾ ਨੂੰ ਤੇ ਅਰੀਬਾ ਨੂੰ।
ਰੀਵਾ ਤਾਂ ਤੁਰਨ ਲੱਗ ਗਈ ਥੋੜਾ ਬਹੁਤਾ ਹੁਣ, ਪਰ ਹਲੀਮਾ ਦੀ ਹਾਲਤ ਜੇ ਤੁਸੀਂ ਦੇਖੋ ਨਾ, ਓਹੋ, ਇਹਦੇ ਬੱਚੀ ਦੇ ਮਤਲਬ ਕੀੜੇ ਵੀ ਪੈ ਗਏ ਸੀ, ਬਾਕੀ ਸਾਰਾ ਕੁਝ ਹੋ ਗਿਆ।
ਕੀੜੇ ਨਹੀਂ ਪਏ ਬਾਈ, ਗਲੇ ਹੋਏ। ਹਾਂਜੀ ਬਾਈ, ਬਾਕੀ ਠੀਕ ਤੇ
ਮੇਰੇ ਝੂਠ ਨਹੀਂ ਬੋਲਦੀ, ਕੀੜੇ ਵੀ ਹੋ ਗਏ ਸੀਗੇ।
ਕਿਉਂਕਿ ਜਿਹੜੀ ਤੁਸੀਂ ਵੀਡੀਓ ਭੇਜੀ ਸੀ ਪਹਿਲਾਂ, ਉਹਦੇ 'ਚ ਕੀੜੇ ਤੁਰੇ ਫਿਰਦੇ ਸੀਗੇ।
ਹਾਂ, ਕੀੜੇ ਵੀ ਹੋ ਗਏ ਸੀ, ਝੂਠ ਨਹੀਂ ਬੋਲਦੀ ਮੈਂ, ਹੋ ਗਏ ਸੀਗੇ ਬੱਚੀ। ਮੈਂ ਸਹਾਰਨਪੁਰ ਚਲੀ ਗਈ ਸੀਗੀ, ਉਹ ਤੋਂ ਬਾਅਦ ਇਹ ਜਮਾ ਹੀ ਨਹੀਂ ਉੱਠੀ।
ਹਾਂ,
ਅੱਗੇ ਹੱਥ ਹੁੱਥ ਹਿਲਾਉਂਦੀ ਸੀਗੀ, ਬੈਠਦੀ ਵੀ ਸੀ ਥੋੜਾ ਬਹੁਤਾ, ਹਲਕਾ ਜਿਹਾ ਬੈਠਣ ਬਿਠਾਉਣ ਲੱਗ ਗਿਆ ਸੀ। ਫਿਰ ਮੈਂ ਆਪਣੇ ਸਹਾਰਨਪੁਰ ਗਈ ਸੀ, ਸਾਡੇ ਡੈਥ ਹੋ ਗਈ ਸੀਗੀ। ਮੈਂ ਹਫਤਾ ਦਾ ਵੀਹ ਦਿਨ ਉੱਥੇ ਲਾ ਕੇ ਆਈ ਸੀਗੀ, ਆ ਕੇ ਦੇਖਿਆ ਕੁੜੀ ਜਮਾ ਹੀ। ਇਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਹੈਗਾ ਕਿਸੇ ਨੇ ਕਿ ਇਹ ਕੁੜੀ ਜ਼ਿਆਦਾ ਹੀ ਹੋ ਗਈ।
ਹੁਣ ਤੁਸੀਂ ਜੇ ਹਲੀਮਾ ਦੇ ਹੱਥ ਦੇਖੋ, ਦੇਖੋ ਹੱਡੀਆਂ ਹੱਡੀਆਂ ਦੇ ਪਿਕਚਰ ਬਣ ਗਏ।
ਵੀਰੇ ਇਹਨੂੰ ਬੋਨ ਟੀਬੀ ਵੀ ਹੈਗੀ, ਟੀਬੀ ਸੀ ਇਹਨੂੰ, ਬੋਨ ਟੀਬੀ ਆਈ ਸੀਗੀ।
ਬੋਨ ਟੀਵੀ ਵੀ ਆਈ ਭੈਣ ਦੱਸਦੀ ਹੈ। ਦੇਖੋ ਆ ਵੀ ਬਾਹਾਂ
ਇਹਨੇ ਇਹਨੇ ਖਾਧੀ ਨਹੀਂ ਦਵਾਈ, ਸਿੱਟੀ ਗਈ।
ਤੇ ਆ ਦੇਖੋ ਕੀ ਹਾਲ ਆ ਇੱਧਰ। ਓਹ, ਗੋਡੇ ਗਾਡੇ ਸਾਰੇ ਗਲੇ ਪਏ ਆ,
ਤੇ ਬਾਈ ਜੀ ਦੋ ਮਹੀਨੇ ਤੋਂ ਨਾ ਇਦਾਂ ਹੀ ਪਈ ਹੈ ਜੀ, ਆਹੀ ਆਹੀ ਕੰਡੀਸ਼ਨ ਦੇ ਵਿੱਚ।
ਆ ਪਸ ਨਿਕਲੀ ਜਾਂਦੀ ਹੈ।
ਹਾਂਜੀ ਬਾਈ।
ਦੇਖੀ ਹੁਣ ਬਾਬਾ ਜੀ ਨਾ ਤੈਨੂੰ ਦੁੱਖ ਹੀ ਨਹੀਂ ਲੱਗਣ ਦੇਣਾ ਹਲੀਮਾ, ਦੁੱਖ ਹੀ ਨਹੀਂ ਲੱਗਣਾ ਤੈਨੂੰ ਹੁਣ। ਦੇਖ ਲਈ ਨਾ, ਆ ਦੇਖ ਲਈ, ਲੈ ਮੈਂ ਤੈਨੂੰ ਹੁਣ ਹੱਥ ਲਾਇਆ, ਤੈਨੂੰ ਦੁੱਖ ਲੱਗਿਆ ਕਿਤੇ? ਲੈ ਲੱਗਿਆ ਦੁੱਖ? ਲੱਗਣਾ ਹੀ ਨਹੀਂ ਹੁਣ ਦੁੱਖ। ਤਾਂ ਬਾਬਾ ਜੀ ਦਾ ਪਾਠ ਕਰਤਾ ਆਪਾਂ, ਹੁਣ ਮੇਰੀ ਧੀ ਨੇ ਜਮਾ ਠੀਕ ਹੋ ਜਾਣਾ, ਦੁੱਖ ਲੱਗਣਾ ਹੀ ਨਹੀਂ। ਦੇਖ ਲੱਗਿਆ ਦੁੱਖ? ਲੱਗਦਾ ਹੀ ਨਹੀਂ, ਲੱਗਣਾ ਹੀ ਨਹੀਂ ਦੁੱਖ ਤੈਨੂੰ। ਆ ਦੇਖ ਮੈਂ ਆ ਲੱਤਾਂ ਖਿੱਚੀ ਆ, ਲੱਗਿਆ ਦੁੱਖ? ਤੈਨੂੰ ਦੁੱਖ ਹੀ ਨਹੀਂ ਲੱਗਣਾ, ਤੈਨੂੰ ਪਤਾ ਵੀ ਨਹੀਂ ਲੱਗਣਾ ਨਾ ਪੁੱਤ, ਮੈਨੂੰ ਨਹੀਂ ਪਤਾ। ਉਹ ਥੋੜਾ ਜਿਹਾ ਜਮਾ ਹੀ ਗਲੀ ਪਈ ਆ। ਓਹੋ, ਤੂੰ ਭੈਣੇ ਹੁਣ ਇਹਦੀ ਲੈਟਰਿਨ ਲੂਟਰਿਨ ਵੀ ਨਹੀਂ ਸਾਫ਼ ਕਰਦੀ ਤੁਸੀਂ?
ਨਹੀਂ ਕਰੀਦੀ ਸੀਗੀ ਇਹ ਜਿੰਨਾ ਕੋਈ।
ਨਹੀਂ ਸੀਗੀ ਨਹੀਂ, ਹੁਣ ਹੁਣ ਪੰਜ ਸੱਤ ਦਿਨਾਂ ਚ
ਨਹੀਂ ਵੀਰੇ, ਕਰਦੇ ਸੀਗੇ।
ਆ ਤਾਂ ਉਵੇਂ ਹੀ ਪਈ ਹੈ ਨਾ। ਅੱਜ ਤੋਂ ਪੰਜ ਦਿਨ ਪਹਿਲਾਂ ਜਿਹੜੀ ਵੀਡੀਓ ਭੇਜੀ ਸੀ ਉਹ ਬੱਸ ਉਦਾਂ ਹੀ ਪਈ ਆ, ਉਵੇਂ ਹੀ ਆ ਹਨਾ।
ਇੱਕ
ਹਾਂਜੀ ਬਾਈ। ਬਾਈ ਉਹਨਾਂ ਦਵਾਈ ਦਿੰਦੇ ਸੀ ਸ਼ਾਮ ਨੂੰ ਹਲਕਾ ਜਿਹਾ
ਰੀਮਾ ਉੱਠ ਪੁੱਤ, ਤੂੰ ਥੋੜਾ ਰੀਮਾ ਪਿੱਛੇ ਨੂੰ ਹੋ ਜਾ ਬੇਟਾ। ਆ ਦੇਖੋ, ਆ ਦੇਖੋ ਕੀੜੇ ਪਏ ਹੋਏ ਆ ਭੈਣੇ।
ਤੈਨੂੰ ਦੁੱਖ ਨਹੀਂ ਹੋਣ ਲੱਗਣਾ, ਦੇਖੀ ਚੱਲੀ, ਤੈਨੂੰ ਪਤਾ ਵੀ ਨਹੀਂ ਲੱਗਣ ਦੇਣਾ ਹੁਣ ਅਸੀਂ। ਜਿਹੜਾ ਬਾਬਾ ਜੀ ਨੇ ਪਾਠ ਕੀਤਾ ਨਾ, ਉਹਨੇ ਤੈਨੂੰ ਜਮਾ ਦੁੱਖ ਨਹੀਂ ਲੱਗਣ ਦੇਣਾ। ਦੇਖੋ, ਕੁੜੀ ਦੇ ਮੋਢਿਆਂ ਨੂੰ ਹੱਥ ਪਾ ਕਰਕੇ ਨਾਲ ਬਾਂਹ ਨੂੰ ਹੱਥ ਪਾ ਲਾ, ਕੱਲਾ ਕੁੜੀ ਨੂੰ ਚੱਕਣਾ, ਠੀਕ ਹੈ? ਦੁੱਖ ਨਹੀਂ ਦਿੰਦੇ ਪੁੱਤ, ਹੱਥ ਫੜ ਕੇ ਕਾਕਾ, ਹੱਥ ਫੜ ਦੇ ਹੱਥ। ਲੈ, ਦੁੱਖ ਵੀ ਨਹੀਂ ਲੱਗਿਆ। ਓਏ ਹੋਏ,
ਬਸ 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 ਬਸ
ਬਲੀਡਿੰਗ
ਕੋਈ ਬਸ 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 ਬਸ।
ਹੂੰ, ਬਲੀਡਿੰਗ ਵੀ ਹੋਈ ਜਾਂਦੀ ਆ, ਉਵੇਂ ਲੈਟਰੀਨ ਨਿਬੜੀ ਪਈ ਆ। ਭੈਣੇ, ਸਫਾਈ ਤਾਂ
ਨਹੀਂ ਵੀਰੇ, ਮੈਂ ਪੰਜ ਦਿਨ ਦੀ ਆਪ ਔਖੀ ਆ। ਇਹ ਮਤਲਬ ਕੁੜੀ ਦੇ ਇਹ ਕੁੜੀ ਕੱਢਦੀ ਸੀਗੀ ਇਹ।
ਪੰਜ ਦਿਨਾਂ ਤੋਂ ਔਖੀਆਂ ਤੇ ਫਿਰ
ਸਿੱਟਦਾ ਆਹ ਦੇਖ ਤੇਰਾ ਕਿੰਨਾ ਕੀੜੇ ਜੇ।
ਖਿੱਚ ਲੈ, ਖਿੱਚ ਲੈ, ਮਾਸ ਲੈ ਦੇ ਉਤਰ ਜਾ। ਦੇਖੋ ਕੀ ਹੋਇਆ ਢੂਈ ਤੇ, ਦੇਖੋ। ਓਏ ਹੋਏ, ਢੂਈ ਤਾਂ ਸਾਰੀ ਗਲ ਗਈ ਇਹਦੀ।
ਉਹ ਸ਼ੀਟ ਦੇਖੋ ਆ ਰੇ ਬਈ।
ਡਬਲ ਡਾਇਪਰ ਸੀਟ ਲਾ।
ਆ ਦੇਖੋ।
ਭੈਣ ਮੇਰੀ, ਤੁਸੀਂ ਮਾੜਾ ਜਿਹਾ ਪਾਸਾ ਲੈ ਕੇ ਵੀ ਨਹੀਂ। ਡਬਲ ਲਾ, ਡਬਲ ਉਹ ਨਾਲੇ ਗੋਲ ਥੱਲੇ ਆ।
ਮਰ ਗਿਆ।
ਚਾਚਾ ਮਰ ਗਿਆ ਹੁਣ ਉਹ ਤਾਂ ਠੀਕ ਆ, ਪਰ ਤੂੰ ਧੀ ਵੀ ਮਰਨ ਵਾਲੀ ਕਰਤੀ।
ਨਹੀਂ ਵੀਰੇ, ਇੰਨੇ ਦਿਨ ਥੋੜੇ ਹੀ ਰਹੀ ਆ ਮੈਂ ਤਾਂ, ਹਫਤਾ ਲਾਈ ਲਾਇਆ ਮੈਨੂੰ।
ਪਰ ਆਈ ਦਾ ਤੇਰੀ ਦਾ ਕੀ ਫਾਇਦਾ, ਤੂੰ ਪਾਸਾ ਨਹੀਂ ਦਵਾਇਆ ਇਹਨੂੰ ਕਦੇ। ਆ ਪਿੱਛੇ ਢੂਈ ਤੇਰੀ ਸਾਰੀ ਗਲ ਗਈ, ਮੌਰ ਆ ਜਿਹੜੇ ਅੰਦਰੋਂ ਹੱਡੀਆਂ ਨੀਹੀ ਜਾਂਦੀਆਂ ਸਾਰੀਆਂ ਪਿੱਛੋਂ। ਕੀ ਫਾਇਦਾ ਹੋਇਆ ਤੁਹਾਡਾ ਜੇ ਘਰੇ ਸੀਗੇ ਵੀ ਤੁਸੀਂ ਇਹਨੂੰ ਪਾਸਾ ਤਾਂ ਦਵਾਓ। ਜੇ ਪਾਸਾ ਨਹੀਂ ਦਵਾਉਂਦੇ, ਚਲੋ ਹੱਥ ਨਹੀਂ ਲਾਉਣ ਦਿੰਦੀ, ਮਾੜਾ ਮੋਟਾ ਤਾਂ ਚੱਕ ਕੇ ਇੱਧਰ ਉੱਧਰ ਹਿੱਲ ਜੁਲ ਕਰਾਓ, ਹਵਾ ਤਾਂ
ਵੀਰੇ ਕਰਵਾਈ ਸੀਗੀ। ਆ ਬੋਲਦੇ ਹੁੰਦੇ ਤੇ ਇਹਦੇ ਰਿਸ਼ਤੇਦਾਰ ਆ ਕੇ ਇਹ ਕੁੱਕਾ ਚੀਕਾ ਮਾਰਦੀ ਤੇ ਇਕੱਠੇ ਹੋ ਗਏ, ਇੱਕ ਕੁੜੀ ਮਾਰਤੀ। ਮੇਰੇ ਪਾ- ਪਾਪਾ ਉਰੇ ਹੀ ਸੀਗੇ, ਮੇਰੇ ਪਾਪਾ ਨੇ ਚੱਕ ਕੇ ਬਿਠਾਤਾ ਕੁੜੀ ਨੂੰ। ਇਹ ਜਦੀ ਇਹਨਾਂ ਨੇ ਰੋਲਾ ਪਾਤਾ ਕਿ ਕੁੜੀ ਬਿਠਾਤੀ ਸਾਡੀ, ਇਹ ਕੁੱਕਾ ਮਾਰਦੀ ਕਿ ਕੁੜੀ ਮਾਰਦੀ ਸਾਡੀ। ਡਰਦੇ ਮਾਰੇ ਸੀ ਇਹਨੂੰ ਹੱਥ ਵੀ ਇਹ ਹੱਥ ਵੀ ਨਹੀਂ ਲਾਉਣ ਦਿੰਦੀ ਸੀ।
ਹੁਣ ਉਹਦਾ ਹੁਣ ਉਹਨੂੰ ਤਾਂ ਤੂੰ ਇਹ ਕਹਤਾ ਵੀ ਕਮਲਾ, ਹੁਣ ਤਾਂ ਕਮਲਾ ਬਣ ਗਿਆ। ਗੱਲ ਤਾਂ ਸਿਆਣੀ ਤੇ ਤੂੰ ਹੀ ਸੀ ਘਰ 'ਚ ਫਿਰ। ਉਹ ਤਾਂ ਕਮਲਾ ਕਹਿੰਦੇ ਉਹਨੂੰ ਤਾਂ ਸਾਰੇ। ਗੱਲ ਇਹ, ਕੁੜੀ ਤਾਂ ਗਲ ਗਈ ਨਾ ਸਾਰੀ। ਓਹੋ,
ਗ੍ਰਾਫਟਿੰਗ ਹੋਈ ਆ।
ਮੁੜ ਕੇ ਹਸਪਤਾਲ ਲੈ ਕੇ ਨਹੀਂ ਗਏ? ਇੱਧਰ ਆ ਭੈਣੇ, ਦੇਖ ਆ ਕੇ ਮਾੜਾ ਜਿਹਾ ਤੁਹਾਡੀ ਗਲਤੀ। ਦੇਖ ਭੈਣੇ, ਟਾਂਕੇ ਸਾਰੇ ਉਵੇਂ ਹੀ ਲੱਗੇ ਪਏ ਆ, ਟਾਂਕੇ ਵੀ ਨਹੀਂ ਕਟਾਏ ਮੁੜ ਕੇ। ਉਹ ਉਹ ਟਾਇਲਟ ਆ ਜਿਹੜੀ, ਉਹਦੇ ਵਿੱਚ ਫਸੀ ਪਈ ਆ। ਆ ਦੇਖ ਭੈਣੇ, ਆਹ ਰੀੜ੍ਹ ਦੀ ਹੱਡੀ ਅੰਦਰੋਂ ਦੇਖੋ ਨਜ਼ਰ ਆਉਣ ਲੱਗ ਗਈ ਆ। ਦੇਖ ਆਹ ਦੇਖ
ਵਾਹਿਗੁਰੂ ਵਾਹਿਗੁਰੂ।
ਭੈਣੇ, ਦੇਖ ਤਾਂ ਸਹੀ, ਪਾਸੇ ਨਹੀਂ ਦਵਾਇਆ ਤੂੰ ਆਪਦੀ ਧੀ ਨੂੰ। ਐਨਐਸ ਲਿਆਓ ਚੱਕ ਕੇ ਹੋਰ।
ਐਨ ਐਸ ਦੇ ਹੋਰ
ਓਹੋ,
ਪੇਟੀ ਪਈ ਆ ਉੱਥੇ ਬਸੇਫ ਕੋਲ।
ਸੀਟ ਕੱਢ ਦੋ
ਕੱਢ ਦੋ, ਕੱਢ ਦੋ ਸੀਟ ਤੋਂ ਥੱਲੇ।
ਤਾਂ ਚੱਕੋ ਫਿਰ ਮਾੜਾ ਜ਼ੋਰ ਨਾਲ।
ਸੀਟਾਂ ਸਾਰੀਆਂ ਕੱਢ ਦੋ।
ਤੁਸੀਂ ਨਾ ਚੱਕੋ ਵੀ ਇੱਧਰ ਮਗਰ ਮਗਰ।
ਤੁਸੀਂ ਨੀ ਚੱਕਣਾ, ਤੁਸੀਂ ਹੱਥ ਫੜ
ਅੱਛਾ ਅੱਛਾ ਅੱਛਾ, ਹਾਂ, ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੱਟ ਲਿਆ ਚੱਕ ਕੇ। ਪੁੱਤ ਗਰਮ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਮੈਂ ਪਾ ਕੇ ਦੇਖਿਆ ਪਹਿਲਾਂ ਮੈਂ। ਗੁਰੂ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਸੈਂਟਰ ਜਾ, ਇੱਧਰ ਆ ਜਾ ਅਮਰਜੀਤ, ਇੱਧਰ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਰਹੇ ਹੋ ਹਲਾਮੀਆਂ ਤੇ ਰਾਵੀਆ,
ਹਲੀਮਾ ਰੀਵਾ, ਹਲੀਮਾ ਰੀਵਾ।
ਹਰੀਮਾ ਤੇ ਰੇਵਾ ਤੇ ਮੁਖਤਿਆਰ ਅਲੀ। ਤੇ ਤੁਹਾਡਾ ਕੀ ਨਾਮ ਸੀ ਭੈਣੇ? ਬਬਲੀ ਭੈਣ। ਚਾਰੋਂ ਮੈਂਬਰ ਮਲੇਰਕੋਟਲੇ ਤੋਂ ਆਏ ਨੇ। ਮਲੇਰਕੋਟਲੇ ਦੀ ਧਰਤੀ ਤੋਂ ਸਾਡੇ ਕੋਲ ਅੱਜ ਪਹੁੰਚੇ ਨੇ। ਸਾਡੇ ਟੀਮ ਦੇ ਮੈਂਬਰ ਅਮਰਜੀਤ ਵੀਰੇ ਉਹਨਾਂ ਵੱਲੋਂ ਇਹ ਸੇਵਾ ਕਰਵਾਈ ਗਈ, ਉੱਥੋਂ ਲੈ ਕੇ ਆਏ ਨੇ ਬੱਚੀ ਨੂੰ। ਧੰਨਵਾਦ ਆ ਸਨੀ ਦਾ ਵੀਰ ਦਾ, ਜਿਹੜਾ ਗਵਾਂਢੀ ਸੀ, ਜਿਹਨੇ ਉਜਰ ਕੀਤਾ, ਜਿਹਨੇ ਜ਼ਿਕਰ ਕੀਤਾ। ਅਮਰਜੀਤ ਵੀਰ ਉਹਨਾਂ ਨੂੰ ਪਤਾ ਲੱਗੀ, ਅਮਰਜੀਤ ਵੀਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਤੇ ਬੱਚੀ ਦੀ ਜੋ ਹਾਲਤ ਸੀਗੀ ਉਹ ਤੁਸੀਂ ਵੀਡੀਓ 'ਚ ਮੂਹਰੇ ਦੇਖੀ ਹੋਈ ਆ। ਹੁਣ ਅਸੀਂ ਨਵਾ ਕੇ, ਮਤਲਬ ਕਰੀਬ ਦੋ ਘੰਟੇ ਲੱਗ ਗਏ ਨਵਾਉਣ ਨੂੰ ਕੁੜੀ ਨੂੰ। ਨਵਾ ਕੇ, ਸਾਫ਼ ਕਰਕੇ, ਸਿਰ ਧੋ ਕੇ ਸਾਰਾ, ਮੰਨ ਲਓ ਤੁਹਾਨੂੰ ਬਿਆਨ ਜੇ ਅਸੀਂ ਮੂੰਹ ਨਾ ਕਰਾਂਗੇ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਸ ਬੱਚੀ ਦੀ ਕੀ ਹਾਲਤ ਆ। ਬੈਕ ਸਾਈਡ ਢੂਈ ਆ ਜਿਹੜੀ ਆ, ਮੌਰ ਆ ਪਿੱਛੇ, ਇਹ ਸਾਰੇ ਗਲੇ ਹੋਏ ਆ, ਅੰਦਰੋਂ ਹੱਡੀਆਂ ਵੀ ਨਜ਼ਰ ਆਉਂਦੀਆਂ। ਪਿੱਛੋਂ ਲੱਕ ਵਾਲਾ ਪਾਸਾ ਜਿਹੜਾ ਇੱਕ ਪਾਸਾ ਗਲਿਆ ਹੋਇਆ, ਐਡਾ ਵੱਡਾ ਇੱਥੇ ਮੋਰਾ ਹੱਡੀ ਨਜ਼ਰ ਆਉਂਦੀ ਆ। ਗੋਡਾ ਇੱਕ ਪਾਸਿਓਂ ਪੂਰਾ ਹਨਾ ਨੰਗਾ ਹੋਇਆ, ਲੱਤਾਂ ਇਦਾਂ ਵਿੰਗੀਆਂ ਹੋਈਆਂ ਪਈਆਂ। ਮਤਲਬ ਪਤਾ ਨਹੀਂ ਵਾਹਿਗੁਰੂ ਦੀ ਕਿਰਪਾ, ਉਹ ਅੱਲਾਹ ਤਾਲਾ ਦੀ ਮਿਹਰ ਸੀ ਇਸ ਬੱਚੀ ਦੇ ਉੱਤੇ ਵੀ ਜਿਹੜੀ ਇਹ ਜਿੰਦਾ ਸੀਗੀ। ਚਾਰ ਗ੍ਰਾਮ ਖੂਨ ਹੈ ਇਹਦੇ ਵਿੱਚ ਸਾਰਾ ਹੀ। ਤੇ ਹੁਣ ਵੀ ਨਮਾਉਣ ਦੇ ਸਮੇਂ ਜਦੋਂ ਥੱਲਿਓਂ ਚੱਕਿਆ ਸੀ, ਐਡੇ ਐਡੇ ਬੁੱਥ ਖੂਨ ਦੇ ਨਿਕਲਿਆ, ਢੂਈ ਪਿੱਛੋਂ ਸਾਰੀ ਗਲੀ ਪਈ ਆ। ਕਰੀਬ ਮਹੀਨੇ ਡੇਢ ਮਹੀਨੇ ਤੋਂ ਤਾਂ ਜਮਾ ਹੀ ਹਿਲਾਈ ਹੋਈ ਨਹੀਂ ਹੁਣ, ਮਾੜਾ ਜਿਹਾ ਵੀ ਐ ਢੂਈ ਵੀ ਨਹੀਂ ਹਿਲਾਈ। ਲੈਟਰਿਨ ਵੀ ਵਿੱਚੇ ਹੀ ਹੋ ਰਹੀ ਆ, ਬਾਥਰੂਮ ਵੀ ਵਿੱਚੇ ਹੀ ਹੋ ਰਿਹਾ, ਤੇ ਉਵੇਂ ਪਈ ਦੇ ਮੂੰਹ 'ਚ ਚਾਹ ਦਾ ਤੁਪਕਾ ਪਾਤਾ ਜਾਂ ਮਾੜਾ ਮੋਟਾ ਕੋਈ ਦੁੱਧ ਰੋਟੀ ਪਾਤੀ, ਬ੍ਰੈਡ ਪਾਤਾ, ਬਸ ਜਿਉਂਦੀ ਪਈ ਸੀ।
ਕਿਉਂਕਿ ਮੁਖਤਿਆਰ ਅਲੀ ਵੀ ਠੀਕ ਨਹੀਂ ਹੈਗਾ, ਉਹ ਵੀ ਮੈਂਟਲੀ ਅਪਸੈਟ ਆ, ਇਲਾਜ ਚੱਲਦਾ। ਤੇ ਜਿਹੜੀ ਰੀਵਾ ਵਾ ਭੈਣ ਬੱਚੀ, ਇਹਦੀ ਛੋਟੀ ਭੈਣ ਆ, ਉਹਦੀਆਂ ਵੀ ਲੱਤਾਂ ਦੋਨੋਂ ਇਦਾਂ ਹੋ ਗਈਆਂ, ਕੋਵਿਡ ਦੇ ਵਿੱਚ ਬਿਮਾਰ ਹੋ ਗਈ, ਮੰਜੇ ਤੇ ਬਹਿ ਗਈ, ਉਹਦੀ ਵੀ ਪੜ੍ਹਾਈ ਛੁੱਟ ਗਈ। ਤੇ ਇਹਨਾਂ ਦੀ ਮਾਂ ਹੀ ਆ ਬਬਲੀ, ਜਿਹੜੀ ਆਪਦੀ ਧੀ ਨੂੰ ਸਾਂਭਦੀ ਸੀਗੀ, ਤੇ ਉਹ ਵੀ ਦੱਸਦੇ ਡੈਥ ਹੋ ਗਈ ਰਿਸ਼ਤੇਦਾਰੀ 'ਚ, ਸਹਾਰਨਪੁਰ ਚਲੇ ਗਏ। ਉਹ ਦਸ ਕੁ ਦਿਨ ਸਹਾਰਨਪੁਰ ਬਾਰਾਂ ਦਿਨ ਰਹਿ ਗਏ, ਤੇ ਉਹ ਦਸਾਂ ਬਾਰਾਂ ਦਿਨਾਂ ਦੇ ਵਿੱਚ ਇਹਨੂੰ ਕਿਸੇ ਨੇ ਹਿਲਾਇਆ ਹੀ ਨਹੀਂ ਮੁੜ ਕੇ। ਤੇ ਆ ਕੇ ਜਦੋਂ ਮਾਂ ਨੇ ਹਿਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਹੱਥ ਨਹੀਂ ਸੀ ਲਾਉਣ ਦਿੰਦੀ, ਚੀਕਾਂ ਮਾਰਦੀ ਸੀ। ਤੇ ਜੇ ਹਿਲਾਉਂਦੀ ਸੀ ਤਾਂ ਵੀਰ ਮੁਖਤਿਆਰ ਅਲੀ ਅਪਸੈਟ ਹੋਣ ਕਰਕੇ ਇਹ ਗੁੱਸਾ ਕਰਦਾ, ਲੜ ਪੈਂਦੇ ਸੀ ਆਪਸ ਵਿੱਚ। ਤਾਂ ਇਹਨਾਂ ਦੀ ਲੜਾਈ ਦੇ ਵਿੱਚ, ਇਹਨਾਂ ਦੇ ਸਮੱਸਿਆ ਦੇ ਵਿੱਚ ਬੱਚੀ ਜਮਾਂ ਹੀ ਗਲ ਗਈ ਪਰੇ ਪਈ। ਹੁਣ ਅਰਦਾਸ ਕਰਿਓ ਉਹ ਅੱਲਾਹ ਤਾਲਾ ਮਿਹਰ ਕਰੇ ਰੀਵਾ ਤੇ ਹਲੀਮਾ ਦੇ ਵਾਸਤੇ, ਦੋਨੋਂ ਭੈਣਾਂ ਠੀਕ ਹੋ ਜਾਣ। ਇਹ ਛੇਵੀਂ ਚ ਪੜ੍ਹਦੀ ਸੀ, ਇਹ ਸੱਤਵੀਂ ਚ ਪੜ੍ਹਦੀ ਸੀ। ਸੱਤਵੀਂ ਚ ਪੜ੍ਹਦੀ ਮੋਟਰਸਾਈਕਲ ਵੱਜਿਆ, ਐਕਸੀਡੈਂਟ ਹੋ ਗਿਆ, ਢੂਈ ਦੇ ਵਿੱਚ ਸੱਟ ਲੱਗੀ। ਬਸ ਉਸ ਤੋਂ ਬਾਅਦ ਘਰ ਦੀ ਗਰੀਬੀ ਨੇ ਉਸ ਤੋਂ ਜ਼ਿਆਦਾ ਵੱਡੀ ਬਿਮਾਰੀ ਬਣ ਕੇ ਘੇਰਿਆ। ਦੱਸਦੇ ਆ ਪੀਜੀਆਈ ਲੈ ਗਏ, ਪੀਜੀਆਈ ਵਾਲਿਆਂ ਨੇ ਰਜਿੰਦਰਾ ਹਸਪਤਾਲ ਭੇਜਤਾ। ਰਜਿੰਦਰਾ ਹਸਪਤਾਲ ਦਸ ਗਿਆਰਾਂ ਦਿਨ ਪਏ ਰਹੇ, ਡਾਕਟਰ ਹੈ ਨਹੀਂ ਕਹਿ ਕੇ ਉਹਨਾਂ ਨੇ ਫਰੀਦਕੋਟ ਮੈਡੀਕਲ ਕਾਲਜ ਭੇਜਤਾ, ਤੇ ਫਰੀਦਕੋਟ ਵਾਲਿਆਂ ਨੇ ਆਪਰੇਸ਼ਨ ਕਰਕੇ ਢੂਈ ਦਾ ਘਰੇ ਭੇਜਤਾ। ਟਾਂਕੇ ਵੀ ਨਹੀਂ ਕੱਟੇ ਹਜੇ। ਸੱਤ ਮਹੀਨੇ ਹੋ ਗਏ ਜੀ ਆਪਰੇਸ਼ਨ ਹੋਏ ਨੂੰ, ਸੱਤ ਮਹੀਨੇ ਪਹਿਲਾਂ ਆਪਰੇਸ਼ਨ ਹੋਇਆ ਸੀ। ਬੈਕ ਸਾਈਡ ਤੇ ਸਾਰੇ ਟਾਂਕੇ, ਹੁਣ ਜਦੋਂ ਅਸੀਂ ਬੇਟੀ ਨੂੰ ਸਿੱਧਾ ਇਦਾਂ ਕੀਤਾ ਨਾ, ਉਲਟਾ ਸਾਫ਼ ਕੀਤਾ ਪਿੱਛਿਓਂ, ਸਾਰੇ ਟਾਂਕੇ ਉਵੇਂ ਹੀ ਲੱਗੇ ਪਏ ਆ, ਉਵੇਂ ਆ। ਸਾਰੀ ਬੈਕ ਢੂਈ ਆ, ਬੈਕ ਸਾਈਡ ਸਾਰੀ ਹਿੱਪ ਗਲੀ ਹੋਈ ਆ, ਤੇ ਵਿਚਾਲੜਾ ਪਾਸਾ ਠੀਕ ਆ, ਤੇ ਮੋਰ ਸਾਰੇ ਗਲੇ ਹੋਏ ਆ। ਤੇ ਆ ਰੀਵਾ ਦੀ ਦੇਖੋ ਜੀ ਹਾਲਤ ਵਿਚਾਰੀ ਦੀਆਂ, ਲੱਤਾਂ ਦੋਨੇ ਇਦਾਂ ਵਿੰਗੀਆਂ ਹੋ ਗਈਆਂ। ਵਕਤ ਦੀ ਦੇਖੋ ਕਿੱਦਾਂ ਮਾਰ ਪਈ ਆ ਪਰਿਵਾਰ ਤੇ। ਤੇ ਇਹਨਾਂ ਦਿਨਾਂ ਦੇ ਵਿੱਚ ਮੁਖਤਿਆਰ ਅਲੀ ਵੀ ਹਿੱਲ ਗਿਆ, ਦਿਮਾਗੀ ਤੌਰ ਤੇ ਅਪਸੈਟ ਹੋ ਗਿਆ। ਦੋਨੋਂ ਧੀਆਂ ਤੇ ਐਸੀ ਮਾਰ ਪਈ ਤੇ ਦੋਨੋਂ ਧੀਆਂ ਦੀ ਜ਼ਿੰਦਗੀ ਦੁਸ਼ਵਾਰ ਹੋ ਗਈ। ਤੇ ਹੁਣ ਹਲੀਮਾ ਵਾਸਤੇ ਪਲੀਜ਼ ਅਰਦਾਸ ਕਰਿਓ ਬੱਚੀ ਠੀਕ ਹੋ ਜਾਵੇ। ਹਾਲਾਤ ਬਹੁਤ ਮਾੜੇ ਨੇ, ਬਸ ਇੱਕ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਈ ਹੈ ਬੱਚੀ ਵਿਚਾਰੀ। ਸਰੀਰਕ ਤੌਰ ਤੇ ਲੱਤਾਂ ਵੀ ਦੋਨੋਂ ਐਦਾਂ ਵਿੰਗੀਆਂ ਹੋ ਗਈਆਂ, ਜੁੜ ਗਈਆਂ, ਬਾਹਾਂ ਵੀ ਐਦਾਂ ਹੋਈਆਂ ਪਈਆਂ, ਸੁੱਕ ਗਈਆਂ ਜਮਾਂ ਹੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਾਡੀ ਇਸ ਧੀ ਦੀ ਸੇਵਾ ਕਰਨ ਦਾ ਬਲ ਬਖਸ਼ਣ। ਇਲਾਜ ਕਰਾਉਣਾ ਸਾਡੀ ਕੋਈ ਔਕਾਤ ਨਹੀਂ, ਉਹ ਅਕਾਲ ਪੁਰਖ ਵਾਹਿਗੁਰੂ ਨੇ ਕਰਾਉਣਾ, ਠੀਕ ਵੀ ਉਹਨੇ ਕਰਨਾ। ਬਸ ਆਪਾਂ ਕੀ ਕਰ ਸਕਦੇ ਹਾਂ, ਦੁਆ ਕਰ ਸਕਦੇ ਹਾਂ, ਤੇ ਜਿੰਨੀ ਸੇਵਾ ਹੋ ਸਕਦੀ ਹੈ ਆਪਾਂ ਅਸੀਂ ਸੇਵਾ ਕਰ ਸਕਦੇ ਹਾਂ। ਬਸ ਅਰਦਾਸ ਕਰਿਓ ਇਹ ਸੇਵਾ ਸਫਲ ਹੋਵੇ, ਇਹਨਾਂ ਵੀਰਾਂ ਦਾ ਵੀ ਕੀਤਾ ਉਪਰਾਲਾ ਸਫਲ ਹੋਵੇ, ਸਨੀ ਦਾ ਵੀਰ ਦਾ ਜਿਹੜਾ ਉਪਰਾਲਾ ਕੀਤਾ, ਜਿਹਦੇ ਮਨ ਦੇ ਵਿੱਚ ਇਹ ਮਹਾਰਾਜ ਨੇ ਵਸ ਕੇ ਸੇਵਾ ਕਰਵਾਈ ਆ, ਸਾਡੀ ਧੀ ਨੂੰ ਇੱਥੇ ਲੈ ਕੇ ਆਏ ਨੇ। ਤੇ ਮੁਖਤਿਆਰ ਅਲੀ ਸਾਡਾ ਭਰਾ ਵਾ, ਠੀਕ ਆ, ਅਸੀਂ ਧਰਮਾਂ 'ਚ, ਫਿਰਕਾ ਪ੍ਰਸਤੀ 'ਚ ਇੱਕ ਦੂਜੇ ਨੂੰ ਵੰਡੀ ਬੈਠੇ ਆ, ਪਰ ਹੈ ਤਾਂ ਅਸੀਂ ਇਨਸਾਨ ਹੀ ਆ ਭਾਈ। ਸਾਡੀਆਂ ਵੀ ਧੀਆਂ ਵਰਗੀ ਆ, ਸਾਡੇ ਸੁਪਨਿਆਂ ਦੇ ਘਰ ਵਿੱਚ ਧੀਆਂ ਵਾ। ਸੱਤਵੀਂ 'ਚ ਪੜ੍ਹਦੀਆਂ ਸਾਕਸ਼ੀ ਹੁਣੀ, ਪਰਮਜੀਤ ਹੁਣੀ, ਤਾਨਿਆ ਹੁਣੀ, ਉਹਨਾਂ ਵਰਗੀ ਇਹ ਆ, ਸੱਤਵੀਂ ਕਲਾਸ ਦੀ ਵਿਦਿਆਰਥਣ ਆ। ਪਰ ਹਾਲਾਤ ਇੱਕ ਛੋਟੇ ਜਿਹੇ ਐਕਸੀਡੈਂਟ ਨੇ ਇਦਾਂ ਦੇ ਕਰਤੇ ਆ, ਤੇ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਤੇ ਘਰ ਦੀ ਗਰੀਬੀ ਦੇ ਨਾਲ ਬੱਚੀ ਗਲ ਗਈ ਜਮਾਂ। ਬਸ ਸਾਡੀਆਂ ਇੰਨੀਆਂ ਕੀ ਬੇਨਤੀਆਂ ਜੀ, ਕਰਿਓ ਅਰਦਾਸ ਬੇਨਤੀ, ਕੋਈ ਕਰਿਓ ਦੁਆ ਇਹ ਬੱਚੀ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਲੀਮਾ, ਕਿਵੇਂ ਬੇਟਾ, ਹੁਣ ਠੀਕ ਆ ਤੂੰ? ਹੁਣ ਨਹਾ ਕੇ ਵਧੀਆ ਲੱਗਿਆ ਨਾ? ਹੈ ਪੁੱਤ, ਨਹਾ ਕੇ ਵਧੀਆ ਲੱਗਿਆ ਹੈ ਨਾ? ਸੋਹਣਾ ਲੱਗਿਆ ਨਾ ਨਹਾ ਕੇ? ਕੋਈ ਨਾ ਪੁੱਤ, ਠੀਕ ਹੋ ਜਾਣਾ ਤੂੰ ਛੇਤੀ ਹੋਈ। ਅੱਛਾ, ਚਲੋ ਲੈ ਕੇ ਚੱਲੋ ਬੇਟਾ।